ਇੱਕ ਮੈਂ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ, ਜਿੰਨੀਆਂ ਫਰੀਦਕੋਟ ਸ਼ਹਿਰ ਦੇ ਅੰਦਰ ਦੁਕਾਨਾਂ, ਉਹਨਾਂ ਦਾ ਜਿਹੜਾ ਸਮਾਨ ਬਾਹਰ ਪਿਆ ਜਾਂ ਕਈ ਫਰਨੀਚਰ ਦੀਆਂ ਦੁਕਾਨਾਂ ਜਾਂ ਕਬਾੜ ਦੀਆਂ, ਉਹਨਾਂ ਨੇ ਜਿਹੜਾ ਉਹਨਾਂ ਦਾ ਫਾਲਤੂ ਸਮਾਨ ਹੈ ਉਹ ਬਾਹਰ ਦੁਕਾਨਾਂ ਤੋਂ ਕੱਢ ਕੇ ਰੱਖਿਆ ਹੋਇਆ, ਉਹਨਾਂ ਨੂੰ ਕਿਰਪਾ ਕਰਕੇ ਬਾਬਾ ਫਰੀਦ ਦੇ ਮੇਲੇ ਤੱਕ ਉੱਥੋਂ ਚੱਕ ਲਓ, ਕਿਉਂਕਿ ਉੱਥੇ ਪਾਰਕ ਕਰਨ ਦੀ ਜਗ੍ਹਾ ਹੈਗੀ ਆ, ਲੋਕਾਂ ਨੂੰ ਪਾਰਕ ਕਰਕੇ ਉਹ ਸਹੂਲਤ ਮਿਲ ਸਕੇ। ਇੱਕ ਜਿਹੜੀਆਂ ਟਰਾਲੀਆਂ ਲੰਗਰ ਲੈ ਕੇ ਆ ਰਹੀਆਂ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਦੇ ਵਿੱਚੋਂ ਵੀ, ਕਈ ਦੁਕਾਨਦਾਰ ਵੀਰ ਜਾਂ ਕੋਈ ਰਲ ਮਿਲ ਕੇ ਲੰਗਰ ਲਾ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਸੜਕ ਤੋਂ ਘੱਟੋ ਘੱਟ ਵੀ 10 ਫੁੱਟ ਪਿੱਛੇ ਆਪਣੇ ਜਿਹੜੇ ਬੈਰੀਕੇਡ ਕਰਕੇ ਤੁਸੀਂ ਟੈਂਟ ਵਗੈਰਾ ਲਾਉਣੇ ਆ, ਤਾਂ ਜੋ ਜਿਹੜੀ ਸੰਗਤ ਨੇ ਪ੍ਰਸ਼ਾਦਾ ਛਕਣਾ, ਉਹ ਜਿਹੜੀ ਤੁਸੀਂ 10 ਫੁੱਟ ਜਗ੍ਹਾ ਛੱਡੀ ਆ, ਉੱਥੇ ਆਪਦਾ ਬਾਈਕ ਵਗੈਰਾ ਜਾਂ ਕਾਰ ਪਾਰਕ ਕਰਕੇ ਆਰਾਮ ਨਾਲ ਪ੍ਰਸ਼ਾਦਾ ਛਕ ਸਕਦੇ ਆ। ਇੱਕ ਜਿੱਥੇ ਵੀ ਲੰਗਰ ਆਪਣਾ ਲੱਗਦਾ, ਟੈਂਟ ਲਾਉਣੇ ਹੋ ਤੁਸੀਂ, ਉਹਦੇ ਉੱਤੇ ਡੀਜੇ ਲਾਉਂਦੇ ਬਹੁਤ ਉੱਚੀ ਆਵਾਜ਼ ਦੇ ਵਿੱਚ, ਉਹ ਕਿਰਪਾ ਕਰਕੇ ਕਮੇਟੀ ਵੱਲੋਂ ਵੀ ਬੇਨਤੀ ਹੈ, ਬਾਬਾ ਫਰੀਦ ਜੀ ਵੱਲੋਂ, ਪ੍ਰਸ਼ਾਸਨ ਵੀ ਬੇਨਤੀ ਕਰਦਾ ਵੀ ਤੁਸੀਂ ਉਹਦੇ ਤੇ ਕੋਈ ਡੀਜੇ ਵਗੈਰਾ ਨਾ ਲਾਇਆ ਜਾਵੇ। ਸਿਰਫ ਤੁਸੀਂ ਕੋਈ ਇੱਕ ਦੋ ਸੇਵਾਦਾਰਾਂ ਦੀ ਸੇਵਾ ਲਾਓ ਵੀ ਭਾਈ ਪ੍ਰਸ਼ਾਦਾ ਛਕ ਕੇ ਜਾਓ ਜੀ, ਬਸ ਇੱਥੋਂ ਤੱਕ ਹੀ ਸੀਮਿਤ ਰੱਖੋ, ਜ਼ਿਆਦਾ ਆਪਾਂ ਸ਼ੋਰ ਸ਼ਰਾਬਾ ਨਾ ਕਰੀਏ। ਧੰਨਵਾਦ।